ਦੱਸ ਦੇ ਮਾੜਾ ਮੈਨੂੰ ਕਿੰਨਾ ਲਾ ਦੀ
ਤਿੰਨ ਹਜ਼ਾਰ ਲੈ।
ਤਿੰਨ।
ਚੱਲ ਦੋ ਸੌ ਰੁਪਏ। ਉਹ ਖੜ ਜਾ ਤੂੰ।
ਨਾ ਮੈਂ ਤਾਂ ਖੜੀ ਆ, ਮੈਂ ਕਿਹੜਾ ਬਾਈ ਭੱਜਿਆ ਮੈਂ।
ਪੁੱਛ ਪੁੱਛ ਬਾਈ ਤੋਂ।
ਹਾਂ ਜੀ, ਜਾਇਜ਼ ਦੱਸੋ।
ਪੰਜ ਹਜ਼ਾਰ ਦਾ ਲਾਸਟ।
ਪੰਜ ਤਾਂ ਤੇਰਾ ਸੀ ਬਾਈ ਸੁਣੀ ਲਿਆ। ਜਦੋਂ ਤੈਨੇ ਪਚਵੰਜਾ ਸੌ ਕਿਹਾ ਸੀ, ਅਸੀਂ ਤਾਂ ਪਹਿਲਾਂ ਹੀ ਸਮਝ ਗਏ ਸੀ।
ਇਹ ਪਚਵੰਜਾ ਸੌ ਕਿਹਾ ਜੀ।
ਪੈਂਤੀ ਸੌ ਦੇ ਦੀ ਹੈਂ?
ਬਸ ਠੀਕ ਆ।
ਉਹ ਫਿਰ
ਇੰਨੇ ਦਾ ਨਹੀਂ ਵੱਧ ਪਿਆ ਹੋਇਆ।
ਨਾ ਤੂੰ ਕੀ ਲੱਗ ਰਹੀ ਯਾਰ।
ਆਪ ਆ ਤੈਨੂੰ ਪਤਾ ਹੈ, ਨਾਲੇ ਸੌਦਾ ਵੀ ਤੈਂ ਕਰਾਇਆ ਵੀ ਕਿੰਨੇ ਦਾ ਪਿਆ ਹੋਇਆ ਇਹ।
ਆ ਨਵੇਂ ਬੰਦੇ ਨੇ ਇਹ, ਆਹ ਬੰਦੇ ਨਵੇਂ ਨੇ।
ਨਹੀਂ, ਮੈਂ ਤਾਂ ਮੈਨੂੰ ਤਾਂ ਪਤਾ ਹੈ।
ਇਹ ਸੌਦਾ ਵੀ ਤੇਰੇ ਤੋਂ ਹੀ ਹੋਇਆ ਹੋਇਆ, ਨਾਲੇ ਤੈਨੂੰ ਪਤਾ ਵੀ ਕਿੰਨੇ ਦਾ ਪਿਆ ਹੋਇਆ ਇਹ।
ਇਹਨੂੰ ਤਾਂ ਯਾਦ ਨਹੀਂ ਹੋਣਾ, ਇਹ ਤਾਂ ਬਹੁਤ
ਨਾ ਯਾਦ ਹੈ ਇਹਦੇ।
ਨਾ ਮੈਂ ਮੈਂ ਇਕੱਠੀ ਦਵਾਈ ਸਾਰੇ ਤੁੰਗਾਲੀ ਦਵਾਈ ਸੀਗੇ, ਵਿੱਚ ਵ- ਵੱਡੇ ਵੀ ਸੀਗੇ ਵਿੱਚ ਛੋਟੇ ਵੀ ਸੀਗੇ।
ਹਾਂ, ਤੂੰ ਨਾਲੇ ਦਾ ਇਹਨੂੰ ਪਤਾ, ਸਾਰਾ ਹੀ ਪਤਾ ਹੈ। ਹਾਂ,
ਹਾਂ,
ਉਹ ਖੜੀ ਹੈ ਵੱਡੀ, ਉਹ ਖੜਾ, ਉਹ ਖੜਾ। ਜਿੰਨੇ ਕੁ ਦਾ ਹੈਗਾ ਤੂੰ ਆਪ ਹੀ ਦੇਖ ਲੈ ਬਈ, ਸਾਨੂੰ ਬਸ ਬਚਾ ਦੇ ਜਿਹੜਾ ਬਚਾਉਣਾ, ਤਿੰਨ ਚਾਰ ਸੌ ਰੁਪਏ ਬਚਾ ਦੇ। ਕਹਿੰਦੇ ਚੌਂਕਾ ਤੈਨੂੰ ਪਤਾ ਵੀ ਕਿੰਨੇ ਦੀ ਪਈ ਹੋਈ ਹੈ।
ਲੋਟ ਨੇ ਬਾਈ ਦੇਖੋ।
ਤੁਸੀਂ ਤਾਂ ਤੁਸੀਂ ਫਿੱਟ ਕਰਨੇ ਨੇ ਯਾਰ। ਬਾਕੀ ਇਹਨੂੰ ਦਾਣਾ ਫੱਕਾ ਪਾਉਣਾ ਪਊਗਾ, ਇਹ ਕਿਹੜਾ ਪਾਉਣੇ ਨੇ ਇਹਨਾਂ ਵਿਚਾਰੇ।
ਸਾਂਭਣ ਵਾਲੇ ਨੇ ਇਹ
ਬਾਈ ਤਾਂ ਇਹਨਾਂ 'ਚ ਕੁਛ ਨਹੀਂ ਹੈਗਾ ਯਾਰ, ਤਾਂ ਤੁਹਾਨੂੰ ਬਣਾਉਣੇ ਪੈਣਗੇ।
ਇਹਦਾ ਪਾਇਆ ਪਿਆ ਨਾ ਮੂੰਗੇ ਦੀ ਰਾਇਆ, ਇਹਨਾਂ ਕਿਸੇ ਸਾਲ ਨਾ ਮਾਰ ਲੱਗ ਜਾਣੇ ਇਹ।
ਚੱਲ ਬੋਲ,
ਉਹਨਾਂ ਦਾ ਪੁੱਛ ਪਹਿਲਾਂ ਨੂੰ।
ਉਧਰ ਇੰਨੀ ਦੀ ਗਏ ਸਾਰੇ ਇਕੱਠੇ ਦੇ ਇਕੱਠੇ ਬਾਤੇ।
ਚੱਲ ਪੁੱਛ ਬਾਈ ਨੂੰ ਕੀ ਕਹਿਣਾ।
ਓ ਆ ਜਾਓ ਜੀ ਉਰੇ।
ਉੱਥੇ ਨਹੀਂ, ਉਹ ਅੰਦਰ ਕਰਕੇ ਲੈ।
ਲੈ ਫੜ, ਛੱਤੀ ਹਜ਼ਾਰ ਦੇ ਦੇ।
ਨਹੀਂ,
ਬਸ ਠੀਕ ਆ ਬਾਈ, ਰੱਖ ਲਾ।
ਦੋ ਲੈਣੇ।
ਲੈ ਫੜ ਪੈਸੇ ਤੂੰ ਹੁਣ।
ਉਹ ਕਿਉਂ ਤੇਰਾ ਮਾੜੂ ਹੋ ਜਾਂਦਾ ਬੱਚਾ
ਜੋੜਾ ਸਾਢੇ ਨੌ ਦਾ ਦੇ ਦਾਂਗੇ,
ਹੈ?
ਨਹੀਂ ਨਹੀਂ, ਚਾਹੇ ਤੂੰ ਦੱਸ ਕੀ ਜਾ ਭਾਈ।
ਜੋੜਾ ਸਾਢੇ ਨੌ ਦਾ।
ਯਾਰ ਹੁਣ ਕਿਵੇਂ ਕਰਾਂ ਮੈਂ ਯਾਰ, ਹੁਣ ਕੀ ਕਰਾਂ ਮੈਂ?
ਬਸ ਕਰਨਾ ਕਰਾਉਣਾ ਕੀ ਆ, ਬਸ ਥਾਪੀ ਮਾਰਦੇ ਬਸ ਇੱਥੇ।
ਆਪੀ ਬੋਲ ਕੇ ਮੰਨਦੇ ਮੈਂ ਜਿਹੜੀ ਤੈਨੂੰ ਮੈਂ ਗੱਲ ਕਹੀ ਸੀਗੀ,
ਉਹ ਚਾਚਾ ਆਹ ਤਾਂ ਦੇਖ ਲਾ,
ਉਹ ਇਹਦਾ ਯਾਰ ਉਹਦੇ ਵਿੱਚ ਹੀ ਆਇਆ ਹੈ।
ਜਿਵੇਂ ਨਿਆਣੇ।
ਸਾਡੇ ਕੋਲੇ ਵੀ ਵਿੱਚ ਹੀ ਆਏ ਨੇ ਵੱਡੇ ਭਾਈ, ਇਹ ਵੀ ਸਾਡੇ ਕੋਲੇ ਵੀ ਵਿੱਚ ਹੀ ਆਏ ਨੇ।
ਆਹੋ ਉਹ ਬਾਈ ਬੜੇ ਵੀ ਦੀ ਫਿਰ ਵਿੱਚ ਵਿੱਚ ਵੱਡੇ ਵੀ ਦੀ।
ਆਹੀ ਮਗਰ ਹੋਰ ਬੱਚ- ਬੱਚਾ ਬੱਚਾ ਆਹੀ ਮਗਰ ਬੱਚਾ ਇਹਦੇ 'ਚ ਤੂੰ ਆ, ਇਹਨੇ ਆਪ ਸੌਦਾ ਕਰਾਇਆ, ਗਿਆਰਾਂ ਬੱਚਿਆਂ ਦਾ ਸੌਦਾ ਹੋਇਆ ਹੋਇਆ।
ਇਹੀ ਕੁਛ ਹੈ ਯਾਰ। ਮੈਂ ਤਾਂ ਝੂਠ ਆਪਾਂ ਝੂਠ ਨਹੀਂ ਮਾਰਦੇ ਯਾਰ। ਮੈਂ ਹਟ ਜਾ, ਮੈਂ ਇੱਕ ਮਿੰਟ ਬਾਅਦ ਮੈਂ ਸੌ ਪਿੱਛੇ ਦੋ ਸੌ ਪਿੱਛੇ ਮੈਂ ਝੂਠ ਵੱਢੀ ਜਾਵਾਂ, ਰੱਬ ਨੇ ਜਾਨ ਵੀ ਦੇਣੀ ਹੈ।
ਆਹੋ ਉਹ ਤਾਂ ਉਹ ਤਾਂ ਠੀਕ ਹੈ ਤੇਰੀ ਗੱਲ ਵੈਸੇ। ਬਸ ਠੀਕ ਆ, ਨਵੇਂ ਬੰਦੇ ਨੇ।
ਲੈ ਫੜ, ਉਹ ਜਿਸ ਮੈਂ ਤੈਨੂੰ ਕਿਹਾ ਉੱਥੇ ਉਹ ਕਰ ਗੱਡੀ ਖੜੂ
ਨਹੀਂ, ਤੂੰ ਉੱਥੇ ਤਾਂ ਕਿਹੜਾ ਹੋ ਜੂ ਕੰਮ।
ਜਾਂ ਫਿਰ ਕਾੜਾ ਫਿਰ ਮੈਂ
ਮੈਂ ਚਾਚਾ ਕਿਹੜਾ ਹੋ ਜੂ ਯਾਰ, ਕਾਹਨੂੰ ਉਹ ਕਰਦਾ। ਸੱਚੀ ਆ ਬੱਚੇ ਦਾ ਦੇਖ ਲੈ, ਜਾਨ ਨਹੀਂ ਹੈਗੀ, ਕਿਹੜਾ ਹੋ ਜੂ।
ਉਹ ਕਾੜਾ ਨਹੀਂ ਹੁੰਦਾ, ਕਾੜਾ ਨਹੀਂ ਹੁੰਦਾ,
ਅੱਛਾ ਜਾ ਲਾਸਟ ਯਾਰ ਨੌ ਦਾ ਲੈ ਜਾ, ਹੋਰ ਦੱਸ।
ਕਾੜਾ ਨਹੀਂ ਹੁੰਦਾ।
ਨਹੀਂ
ਨੌ ਦੇ ਲੈ ਜਾ, ਨੌ ਦੇ ਲੈ ਲਾਸਟ, ਹੋਰ ਦੱਸ।
ਇਹਦਾ ਨੌ ਨੌ ਕਰੀ ਜਾਂਦਾ, ਕਾੜਾ ਨਹੀਂ ਹੁੰਦਾ ਹੈਗਾ।
ਫਿਰ ਸਾਡੇ ਚ ਪੁੱਛ
ਕਰਦੇ ਰਹਿੰਦੇ
ਲੈਣ ਦੇਣ ਵਾਲਾ ਮੁੱਲ ਹੀ ਕਰਿਆ ਆਪਾਂ।
ਸਾਢੇ ਸੱਤ ਦੇ
ਨਹੀਂ
ਫਿਰ ਰਹਿਣ ਦੇ।
ਆਇਆ।
ਨਹੀਂ ਨਹੀਂ ਰਹਿਣ ਦੇ।
ਓਏ ਲਵੇ ਤਾਂ ਆਇਆ, ਤੇਰੇ ਮਖਾ ਲੜਦਾ ਹੈ।
ਜਾ ਲਵੇ ਆ ਜਾਣਾ।
ਸਾਢੇ ਸੱਤ ਦੇ।
ਨਹੀਂ, ਜਾਂ ਤੂੰ ਲਾਸਟ ਕਰਨਾ ਪਚਾਸੀ ਸੌ ਰੁਪਇਆ ਕਰ।
ਹਾਂ, ਚਾਚੇ ਕਿਹਨਾਂ ਉਹਨਾਂ ਨਾਲ ਗਿਣਨੀ ਉਹਦੇ।
ਪਚਾਸੀ, ਸਾਢੇ ਅੱਠ ਹਜ਼ਾਰ ਰੁਪਇਆ ਹੋ ਗਿਆ।
ਉਹ ਖੜ ਜਾ, ਉਹ ਲੈ ਲਈ ਹੁਣ ਯਾਰ।
ਹਾਂ ਬਸ ਠੀਕ, ਮੈਂ ਲਾਸਟ ਹੀ ਕਹਤਾ ਤੈਨੂੰ, ਲੈਣ ਦੇਣ ਵਾਲਾ ਮੁੱਲ ਹੀ ਕਿਹਾ ਮੈਂ ਤੈਨੂੰ, ਪਕਾਈ ਵਾਲਾ ਸੌਦਾ ਨਹੀਂ ਕਿਹਾ।
ਉਹ ਨਹੀਂ ਬਸ ਹੁਣ ਮੈਂ ਤਾਂ ਪਹਿਲੇ ਹੀ ਪੰਜ ਸੌ ਚੱਕਦਾ।
ਚੱਲ ਲਿਖਾਈ ਆਪੇ ਕਰ ਲੈਣਗੇ ਯਾਰ ਇਹ।
ਨਹੀਂ, ਮੈਂ ਨਹੀਂ, ਲਿਖਾਈ ਦਾ ਕੋਈ ਚੱਕਰ ਨਹੀਂ, ਸਾਢੇ ਅੱਠ ਕਰ ਦੇ।
ਜਾਂ ਅੱਠ ਦੇ ਲਿਖਾਈ ਤੂੰ ਕਰ ਲੈ।
ਨਹੀਂ, ਆਪਦੀ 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 ਆਪਦੀ।
ਚੱਲ ਜਾ ਲਿਖਾਈ ਕਰ ਦੇਵੇ ਜਾ।
ਪਚਾਸੀ ਸੌ ਸਾਹਿਬ ਦੀ ਆਪ ਹੀ ਲਗਾ।
ਹੁਣ ਕਰਾਂ ਕੀ ਮੈਂ ਯਾਰ?
ਤੇਰੇ ਕੋਲ ਹੀ ਆ ਜਿਹੜਾ ਕੁਝ ਕਰਨਾ ਤੂੰ ਹੀ ਕਰੇਂਗਾ।
ਓਏ ਹੁਣ ਬਾਈ ਕਾਹਨੂੰ ਉਹ ਕਰਦਾ ਯਾਰ।
ਵੱਡੇ ਭਾਈ ਲੈਣ ਦੇ ਨਾਲ ਮਤਲਬ ਮੈਂ ਤਾਂ ਪੈਸੇ ਹੀ ਪੂਰੇ ਕਰ ਰਿਹਾ ਇਹਦੇ ਚੋਂ, ਮੈਂ ਕੋਈ ਮ- ਮਿਹਨਤ ਨਹੀਂ ਕਮਾ ਰਿਹਾ।
ਲੈਣ ਦੇਣ ਵਾਲੇ ਨਹੀਂ ਆ, ਬੱਚਾ ਵੀ ਦੇਖ ਲਾ।
ਇਹ ਚੋਂ ਬਿਆਲੀ ਬਿਆਲੀ ਸੌ ਦੇ ਸਾਰਾ ਆਪ ਨੂੰ ਪਏ ਹੋਏ ਨੇ, ਇੱਕ ਰੁਪਈਏ ਦਾ ਵੀ ਝੂਠ ਨਹੀਂ ਮਾਰਿਆ ਅੰਕਲ ਖੋੜ
ਮੈਂ ਨਹ ਕਰ ਸੀ ਘਟਾ ਮੈਂ
ਉਹ ਤਾਂ ਦੱਸਤਾ ਮੈਨੂੰ ਇਹਨੇ।
ਗਾਲਾ। ਮੈਂ ਤਾਂ ਪੈਸੇ ਹੀ ਪੂਰੇ ਕਰ ਰਿਹਾ ਇਹਦੇ ਚੋਂ, ਹੋਰ ਕੁਝ ਨਹੀਂ।
ਬਸ ਠੀਕ ਆ।
ਪਚਾਸੀ ਸੌ ਕਰਦੇ, ਲਿਖਾਈ ਮੈਂ ਕਰਾ ਦੂੰਗਾ। ਹਰ ਦੋ ਸੌ ਮੈਨੂੰ ਸੌ ਰੁਪਏ ਘਟੂਗਾ ਹੀ, ਮੈਨੂੰ ਬਣਦਾ ਤਾਂ ਨਹੀਂ ਇਹਦੇ ਚੋਂ, ਸੌ ਰੁਪਏ ਪੱਲੇ ਤੋਂ ਹੀ ਪੈਂਦਾ।
ਅੱਠ ਹਜ਼ਾਰ ਲੈ ਲਈ, ਲਿਖਾਈ ਤੂੰ ਕਰਾ ਦੀ ਬਸ। ਲਿਖਾਈ ਕਰਾ ਦੀ ਪੂਰੇ ਅੱਠ ਦੇ ਕਰ ਦੇ।
ਕੀ ਕਰਾਂ ਹੁਣ
ਨਹੀਂ ਨਹੀਂ ਲਿਖਾਈ ਤਾਂ ਫਿਰ ਨਹੀਂ ਨਹੀਂ
ਉਹ ਬੱਚਾ ਵੀ ਦੇ ਲਾ ਬਾਈ, ਨਿੱਕਾ ਜਿਹਾ ਉਹਦੇ ਉਹ ਤਾਂ ਤੈਨੂੰ ਪਤਾ ਹੈਗਾ ਮਾੜਾ ਮੋਟਾ।
ਤੂੰ ਦੀ ਬਣਾਈ ਜਾਂਦਾ ਵੀਡੀਓ।
ਠੀਕ ਆ, ਹੁਣ ਤਾਂ ਕੁਛ ਵੀ ਨਹੀਂ, ਮੈਂ ਤਾਂ ਗਲਤ ਨਹੀਂ ਕਿਹਾ ਹੈਗਾ, ਮੈਂ ਤਾਂ ਜਾਇਜ਼ ਜਾਇਜ਼ ਮੰਗੇ ਨੇ, ਮੈਂ ਭਕਾਈ ਵਾਲਾ ਸੌਦਾ ਨਹੀਂ ਕਰਿਆ। ਤੇਰੇ ਸਾਹਮਣੇ ਨੇ ਮੈਂ ਪੈਸੇ ਹੀ ਪੂਰੇ ਕਰਨੇ ਨੇ ਇਹਦੇ ਚੋਂ, ਹੋਰ ਕੁਛ ਨਹੀਂ।
ਅੱਗੇ
ਮੈਨੂੰ ਤਾਂ ਪਤਾ ਹੈ।
ਹਾਂ ਬਈ ਉਹਦਾ ਕੋਈ ਗੱਲ ਨਹੀਂ।
ਹਾਂ ਤੈਨੂੰ ਪਤਾ ਫਿਰ ਤਾਂ ਕਹਿਣ ਦਾ ਫਾਇਦਾ ਹੀ ਨਹੀਂ।
ਗਿਆਨ
ਹੁਣ ਯਾਰ ਇਹ ਮੰਨਣ ਫੇਰ ਆ ਨਾ ਹੁਣ ਯਾਰ ਇਹ
ਉਹ ਮਨਾਉਣੇ ਚਾਹੀਦੇ ਨਹੀਂ ਮਨਾਉਣੇ ਨੇ।
ਚਾਚਾ ਬਸ ਫੇਰ ਰਹਿਣ ਦੇ।
ਉਹ ਖੜ ਜਾ ਇੱਕ ਮਿੰਟ ਯਾਰ, ਖੜ ਜਾ, ਖੜ ਤਾਂ ਜਾ, ਪੈਰ ਮੱਚਦੇ ਨੇ।
ਚਾਚਾ ਰਹਿਣ ਦੇ ਫੇਰ, ਰਹਿਣ ਦੇ ਚਾਚਾ ਯਾਰ। ਨਹੀਂ ਪੈਰ ਤਾਂ ਕਾਹਨੂੰ ਮੱਚਦੇ ਨੇ, ਬੂਟ ਪਾਏ ਨੇ।
ਬਸ ਖੜ ਤਾਂ ਜਾ, ਦੋ ਮਿੰਟ ਖੜਾ, ਦੋ ਮਿੰਟ ਤਾਂ ਖੜ ਜਾ।
ਇੱਕ ਤੇਰਾ ਭਾਈ ਆ ਮੇਰੇ ਕੋਲੇ ਆਦੇ ਮੋਬਾਈਲ 'ਚ, ਉਹਦੇ ਨਾਲ ਵੀ ਸ਼ਰੀਕ ਕੀਤੀ ਫਿਰ ਮੈਂ।
ਕੋਈ ਨਹੀਂ ਨਾ ਹੁਣ ਫਿਰ ਕਿਵੇਂ ਕਰੀਏ?
ਕਰ ਕਿਵੇਂ ਕਰਦਾ ਹੈ?
ਲਿਖਾਈ ਕਰ ਯਾਰ।
ਨਹੀਂ ਲਿਖਾਈ ਨਹੀਂ, ਲਿਖਾਈ ਪਚਾਸੀ ਸੌ ਚ ਮੈਂ
ਉਹ ਯਾਰ ਹਾਂ ਰੱਖੀ ਹੈ ਆਹ ਇਹ ਬੰਦੇ ਨੂੰ ਬੱਕਰੇ ਤੋਂ ਨਵੇਂ ਬੰਦੇ ਨੂੰ ਇਹ
ਉਹ ਬੰਦੇ ਨਵੇਂ ਨੇ ਬਾਈ,
ਉਹ ਤਾਂ ਗੱਲ ਪਤਾ ਮੈਂ ਡਰਨ ਵਾਲਾ ਕੀ ਹੈ?
ਡਰਦੇ ਨੇ। ਹੋਰ ਜਿਹੜਾ
ਤੈਨੂੰ ਲੈ ਕੇ
ਅਸੀਂ ਨਹੀਂ, ਤੁਸੀਂ ਕਦੇ ਸੌਦਾ ਕਰਿਆ, ਅਸੀਂ ਕਦੇ ਡਰੇ ਆ?
ਜਿਹੜਾ ਆਪਣਾ ਆਪਣਾ ਨਹੀਂ ਆਏ ਨਹੀਂ ਆਪਣਾ ਇਹ ਯਾਰ ਜੋ ਕਿ ਮਰ ਗਿਆ ਤਾਂ ਵੀ ਕੋਈ ਗੱਲ ਨਹੀਂ, ਜੰਮ ਪਿਆ ਤਾਂ ਵੀ ਕੋਈ ਗੱਲ ਨਹੀਂ।
ਜਿਹੜੀ ਤੁਸੀਂ ਕਹਤੀ ਸੀ ਤੁਹਾਡੇ ਫੁੱਲ ਚੜਾਉਂਦੇ ਰਿਹਾ, ਚਾਹੇ ਸਾਲਾ ਉਹਦੇ ਚ ਘਾਟਾ ਰਿਹਾ ਭਾਵੇਂ ਵਾਧਾ ਰਿਹਾ। ਹਾਂ ਹਾਂ
ਇਹ ਬੰਦੇ ਦਾ ਇਹ ਨਹੀਂ ਪਤਾ ਯਾਰ, ਇਹ ਡਰ ਜਾਂਦੇ ਨੇ। ਐ ਹੁੰਦਾ ਨਿਆਣ ਬੰਦੇ ਦਾ।
ਲੈ, ਇਹ ਤੇ ਹਿਸਾਬ ਲਾ ਲਾ ਅੱਠ ਨੌ ਪਸ਼ੂ ਹੀ ਮਰ ਗਏ ਖੜੇ
ਫੈਕਟਰੀ 'ਚ ਕੰਮ ਕਰਨ ਵਾਲੇ।
ਮੇਰੇ ਮੇਰੇ ਦਸ ਮੇਰੇ ਦਸ ਮੇਮਣੇ ਮਰ ਗਏ, ਮਰ ਗਏ ਮਰ ਗਏ ਭਾਂ ਦਾ ਵੀ।
ਖੜੇ, ਸਾਡੇ ਵੀ ਅੱਠ ਨੌ ਮਰ ਗਏ। ਐ ਤਾਂ ਹੁਣ ਅਸੀਂ ਕਿਹਨੂੰ ਕਹੀਏ?
ਅਸੀਂ ਕਿਤੇ ਕਿ ਲਿਆਂਦੀ ਨਹੀਂ ਮਾਮਾ ਤੇ
ਆਹ ਬੱਚਾ ਗਾ ਬਾਈ, ਇੱਕ ਆਹ ਗਾ।
ਬਾਹ ਫੜੀ ਬੈਠਾ ਦੇਖ ਲੈ ਫਿਰ।
ਉਹ ਬਾਂਹ ਫੜ ਕੇ ਨਹੀਂ ਖੜਦੇ। ਓਏ ਮੈਂ ਕਰੂੰਗਾ ਯਾਰ, ਨਹੀਂ ਖੜਦੇ ਹਜਰੇ।
ਜਾਂ ਤਾਂ ਇਹਨਾਂ ਨੂੰ ਖੜਾ ਲਓ ਕੋਈ ਆ ਕੇ।
ਉਹ ਕਰ ਦਈਏ, ਉਹ ਲੈ ਲਈਏ, ਲੈ ਨਾ ਲੈ ਪਿਆ।
ਅੱਜ ਮੈਂ ਤੈਨੂੰ ਕਹਿਤਾ ਮੈਂ ਲੈ ਦੇ, ਨਹੀਂ ਫਿਰ ਮੋੜ ਦੇ ਲੈ, ਬਸ ਗੱਲ ਖਤਮ, ਕੋਈ ਗੱਲ
ਕਹੋ ਵੀ ਹੁਣ ਕਿਵੇਂ ਕਰਾਂ?
ਕੀ ਕਹਿਣਾ?
ਇਹ ਛੱਤ ਦੇ ਕਹਿੰਦੇ ਨੇ ਭਈ, ਸਾਢੇ ਸੱਤ ਦੇ ਕਹਿੰਦੇ ਨੇ।
ਨਹੀਂ ਨਹੀਂ ਸਾਢੇ ਸੱਤ
ਸਾਂਝੀ ਲਿਖਾਈ ਕਰ ਲਓ, ਸਾਢੇ ਸੱਤ ਦੇ ਮੇਮਣੇ ਪਾ ਲਓ। ਸੋ
ਮੈਂ ਤੈਨੂੰ ਕਹਿ ਦਾਂਗਾ ਪਚਾਸੀ ਦੀ ਕਰ ਦੇ ਸਾਈ ਸੌਦਾ, ਲਿਖਾਈ ਆਪਦੀ ਆਪਦੀ ਕਰਾ ਲਾ, ਪਚਾਸੀ ਦਾ ਕਰ ਦੇ।
ਇਹ ਤਾਂ ਕਿਹੜਾ ਹੋ ਚਾਚਾ ਕੰਮ।
ਇਹਦਾ ਬਾਹਲਾ ਕਾੜਾ ਹੋ ਗਿਆ।
ਕਿਹੜਾ ਕਿੰਨਾ ਕੁ ਯਾਰ, ਸੌ ਦੋ ਸੌ ਨਾਲ ਕਿੰਨਾ ਕੁ ਕਿਹੜਾ ਹੁੰਦਾ ਹੋਣਾ ਇਹ ਦੱਸੋ ਜੀ।
ਉਹ ਬਾਈ ਤੁਹਾਨੂੰ ਵੀ ਫਿਰ ਕੀ ਫਰਕ ਪੈਂਦਾ ਸੌ ਦੋ ਦੇ, ਨਵੇਂ ਬੰਦੇ ਨੇ ਗਾਹਾਂ ਨੂੰ ਆਉਂਦੇ ਰੱਖਣੇ, ਤੁਸੀਂ ਤਾਂ ਇਹ ਚੋਂ ਨਹੀਂ ਕਿਸੇ ਹੋਰ ਚੋਂ ਕਮਾ ਲਓਗੇ, ਇਹਨਾਂ
ਅਸੀਂ ਮੈਂ ਮੈਂ ਹਿਸਾਬ ਲਾ ਲਾ ਤੂੰ ਕਿੰਨੇ ਪੈਸੇ ਘਟਾਤੇ। ਮੈਂ
ਬਿਆਸੀ ਕਿੰਨਾ ਕਰਨਾ?
ਨੇ ਕਿਹੜਾ ਵੇਚਣੇ ਨੇ, ਘਰੇ ਰੱਖਣੇ ਨੇ।
ਬਿਆਸੀ ਸੌ ਪਊਗਾ ਮੈਨੂੰ, ਇਹ ਦੋ ਸੌ ਮੈਨੂੰ ਖਰਚਾ ਪਊਗਾ।
ਖਰਚਾ ਪੈਣੀ ਪੈਣਾ, ਸੌ ਤਾਂ ਮੈਂ ਹੀ
ਹਾਂ ਫਿਰ
ਖਰਚਾ ਤਾਂ ਬਾਈ ਉਹਨਾਂ ਨੂੰ ਵੀ ਪਊਗਾ ਹੀ।
ਲੈ ਜੂੰਗਾ।
ਉਹੀ ਗੱਲ, ਪਚਾਸੀ ਸੌ ਕਰਦੇ, ਸੌ ਤੇਰਾ ਵੀ ਹੋਊਗਾ, ਦੋ ਸੌ ਉੱਧਰ ਜਾਊਗਾ, ਬਿਆਸੀ ਸੌ ਹੀ ਬਚਿਆ ਪਿੱਛੇ।
ਫੇਰ ਰਹਿਣ ਦੇ ਚਾਚਾ।
ਚਲੋ ਭਾਈ, ਜਦੋਂ ਕਹਿੰਦਾ ਰਹਿਣ ਦੇ, ਹੋ ਕਿਵੇਂ ਕਰਾਂ ਯਾਰ,
ਮਰਜ਼ੀ ਹੈ ਫਿਰ, ਬਾਕੀ ਧੱਕੇ ਨਾਲ ਥੋੜ੍ਹੀ ਦੇਣਾ ਕੋਈ ਚੀਜ਼। ਹੂੰ ਧੱਕੇ ਨਾਲ ਥੋੜ੍ਹੀ ਦੇਣੀ ਇਹ ਚੀਜ਼ ਕੋਈ, ਚਿੱਤ ਮੰਨੇ ਦਾ ਸੌਦਾ ਹੈ।
ਕੀ ਕਰਾਂ ਯਾਰ ਹੁਣ ਯਾਰ।
ਆਹੋ
ਚੱਲ ਕੱਲਾ ਦੇ ਯਾਰ ਉਹ ਇਹਨੂੰ ਆ ਫੜ, ਚਾਰ ਦਾ ਕੱਲਾ ਹੀ ਹੋ ਗਿਆ ਯਾਰ ਉਹ।
ਕੱਲਾ ਲੈ ਜਾ ਚਾਰ ਦਾ ਪੰਤਾਲੀ ਸੌ ਦਾ ਦਊਂ ਕੱਲਾ ਨਹੀਂ, ਕੱਲਾ ਪੰਤਾਲੀ ਸੌ ਦਾ ਹੀ, ਕੱਲਾ ਪੰਤਾਲੀ ਸੌ।
ਉਹ ਆ ਕੱਲਾ ਦੇ, ਇਹਨੂੰ ਰੱਖ ਲੈ, ਖੜ ਜਾ। ਉਹ ਕਿਉਂ ਬੜਾ ਬੜਾ ਕੰਮ ਖਰਾਬ ਹੋਈ ਜਾਣਾ।
ਉਹ ਮੈਂ ਤਾਂ ਦੋ ਸੌ ਰੁਪਇਆ ਬਣਾ ਰਿਹਾ, ਚੁੱਕੀ ਬਣਾ ਰਿਹਾ, ਉਹੀ ਸੌ ਰੁਪਇਆ ਲਿਖਾਈ ਪਊ, ਸੌ ਹੀ ਬਚਣਾ ਮੈਨੂੰ, ਸੌ ਹੀ ਬਚਣਾ ਮੈਨੂੰ ਉਹਦੇ ਚੋਂ, ਤੇ ਪੰਤਾਲੀ ਸੌ ਰੁਪਇਆ ਕਰ।
ਚੱਕ ਚੱਕ ਕਾ ਬੜਾ ਕੱਲਾ ਦੇ ਚਾਰ ਹਜ਼ਾਰ ਦਾ ਫੜਾ। ਉਹ ਖੜ ਜਾ, ਉਹ ਖੜਤਾ ਯਾਰ ਤੂੰ ਯਾਰ ਹੁਣ ਮ- ਉਹ ਫੜਾ।
ਇਹਦੇ ਨਾਲ।
ਪੈਸੇ
ਅੱਜ ਪਵਾ ਲਓ ਕਿੱਧਰ ਭੱਗ ਗਿਆ ਉਹ?
ਪਵਾ ਲੈਂਦੇ ਆ, ਖਾਤੇ 'ਚ ਪਵਾ ਲੈਂਦੇ ਆ।
ਉਹਨੂੰ ਕੀ ਹੋ ਗਿਆ ਜਾ?
ਕੁਛ ਨਹੀਂ।
ਉਹ ਚ ਪਵਾ ਲਓਗੇ ਮੋਬਾਈਲ ਚ?
ਹਾਂ, ਪਵਾ ਲਾਂਗੇ।
ਓ ਸਰਦਾਰ ਜੀ, ਹਲੋ ਬਾਬੇ, ਪੈਸੇ ਪਵਾ ਲਓ।
ਆਓ ਮੜਾ ਉਰੇ।
ਇਧਰੋਂ ਦੇਖ ਲੈਂਦੇ ਆ, ਕੋਈ ਨਾ ਆਸੇ ਪਾਸੇ ਹੋਰ ਦੇਖ ਆਏ।
ਉਹ ਇਹਨਾਂ ਦੇ ਹੋਰ ਹੋਰ ਕੁਛ ਛਾਂਟ ਬੱਚੇ ਯਾਰ।
ਬਸ ਇੰਨੇ ਚ ਕੋਈ ਰਹਿ ਨਹੀਂ।
ਆ ਤੂੰ ਚਾਰ ਹਜ਼ਾਰ ਰੁਪਇਆ ਪਵਾਇਓ।
ਉਹ ਚਾ-
ਇਹੀ ਲਾਵਾਂ ਵੀ ਮਣਾ ਆ ਫੜ ਲਿਖਾਈ ਇਹਨਾਂ ਦੀ ਆਪ- ਕੱਲੀ ਕਰਨਗੇ ਇਹ।
ਹਾਂ।
ਬਸ ਹੋ ਗਿਆ ਇਹ।
ਹਾਂ।
ਲਿਖਾਈ ਆਪ ਹੀ ਕਰ ਲੈਣਗੇ।
ਕਿੰਨੇ ਦਾ?
ਚਾਰ ਹਜ਼ਾਰ ਦੇ ਵਿੱਚ ਪਵਾ ਲਾ ਮੋਬਾਈਲ ਤੇ, ਲਿਖਾਈ ਇਹ ਕਰ ਲੈਣਗੇ ਯਾਰ।
ਉਹ ਦੋਨੇ ਕਰਤੇ ਹੁਣ।
ਦੋਨੇ ਬੜਾ ਦੋਨੋਂ ਲਾ ਧਾਗਾ ਦੋਨੇ ਫੜ ਹੱਥ ਯਾਰ।
ਦੋਨੇ ਕਰਤੇ ਹੁਣ, ਮੈਂ ਕੀ ਕਹਿ ਰਿਹਾ, ਗਲਤ ਕਹਿ ਰਿਹਾ ਫਿਰ ਕੋਈ?
ਓਏ ਇਹਨੇ ਇੱਕ ਦਾ ਦੇ, ਇੱਕ ਦਾ ਪਵਾ। ਉਹ ਬਾਊ ਬਾਈ, ਲਿਖਾਈ ਉਹਨਾਂ ਦੀ ਕਰਤੀ ਬਾਈਆਂ ਦੀ। ਹਾਂ।
ਇੱਕ ਦੀ ਕਹਿੰਦਾ।
ਉਹਦੀ
ਉਹ ਕਹਿੰਦਾ ਚਾਰ ਹਜ਼ਾਰ ਦਾ ਕਹਿੰਦਾ ਲਿਖਾਈ ਉਹਨਾਂ ਦੀ।
ਲਿਖਾਈ ਉਹਨੇ ਆਪੇ, ਲਿਖਾਈ ਆਪੇ ਕਰਨਗੇ।
ਚੱਲ ਫਿਰ ਰਹਿਣ ਦੇ ਚਾਚਾ।
ਪੰਤਾਲੀ ਸੌ ਤੋਂ ਘੱਟ ਨਹੀਂ ਬਣਾਉਂਦੇ।
ਫਿਰ ਤਿੰਨ ਸੌ ਦਾ ਫਰਕ ਰਹਿ ਗਿਆ, ਹੁਣ ਕਿੰਨਾ ਕੁ ਫਰਕ ਰਹਿ ਗਿਆ?
ਲਓ ਜੀ ਵੀਰ ਜੀ।
ਜਾ ਚਾਚਾ, ਰਹਿਣ ਦੇ ਬਸ।
ਬੜਾ ਛੱਪਾ।